ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਜੀ। ਮਾਤਾ ਕੋਲ ਤਿੰਨ ਕੱਟੀਆਂ ਤੇ ਇੱਕ ਸੂਣ ਵਾਲੀ ਬੱਕਰੀ, ਇੱਕ ਪੱਠ ਤੇ 2 ਬੱਕਰੇ ਵਿਕਾਊ ਆ ਜੀ। ਕਰਦੇ ਆ ਮਾਤਾ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਨਾਮ ਜੀ?
ਪਰਮਜੀਤ ਕੌਰ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਹਾਂਜੀ, ਆ ਬੱਕਰਿਆਂ ਦੀ ਜਾਣਕਾਰੀ ਦਿਓ ਜੀ।
ਇਹ ਪੁੱਤ ਚਾਰ ਤਿੰਨਾਂ ਤਿੰਨਾਂ ਮਹੀਨਿਆਂ ਦੇ ਨੇਗੇ।
ਠੀਕ ਹੈ ਜੀ। ਹਾਂਜੀ ਮਾਤਾ ਜੀ, ਬੱਕਰੀ ਦੀ ਜਾਣਕਾਰੀ ਦਿਓ ਜੀ।
ਇਹਦੇ ਪੁੱਤ 15 ਦਿਨ ਰਹਿੰਦੇ ਹੈਗੇ।
ਠੀਕ ਹੈ ਜੀ। ਤੇ ਆਹ ਪੱਠ ਜੀ?
ਇਹਦੀ ਪਹਿਲੇ ਸੂਏ ਦੀ ਪੱਠ ਹੈਗੀ।
ਠੀਕ।
ਕੈਰੀ ਹੈ।
ਠੀਕ ਹੈ ਜੀ। ਹਾਂਜੀ ਮਾਤਾ ਜੀ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ। ਕਿੰਨੇ ਮਹੀਨਿਆਂ ਦੀ ਹੈ?
ਇਹ ਪੁੱਤ 8 ਕੁ ਮਹੀਨਿਆਂ ਦੀ ਹੈ।
ਠੀਕ ਹੈ ਜੀ। ਕੱਟੀ ਜਾਣਕਾਰੀ ਦਿਓ ਜੀ।
ਇਹ ਹਾਣੋ ਹਾਣੀ ਜੇ ਨੇ ਪੁੱਤ, ਮਹੀਨੇ ਕੁ ਦਾ ਫਰਕ ਹੈ ਇਹਨਾਂ ਦਾ।
ਠੀਕ ਹੈ ਜੀ। ਤੇ ਰੇਟ ਇਹਦਾ ਵੀ ਫੋਨ ਤੇ ਜੀ?
ਹਾਂਜੀ।
ਤੇ ਆਹ ਵੱਡੀ ਕੱਟੀ ਦੀ ਜਾਣਕਾਰੀ?
ਇਹ ਪੁੱਤ 2.5 ਸਾਲ ਦੀ ਹੋ ਗਈ।
ਠੀਕ ਹੈ ਜੀ। ਤੇ ਰੇਟ ਇਹਦਾ ਵੀ ਫੋਨ ਤੇ ਜੀ?
ਹਾਂ, ਫੋਨ ਤੇ ਕਰਨਗੇ ਪੁੱਤ।
ਹਾਂਜੀ, ਮਾਤਾ ਜੀ ਕੋਲੇ 3 ਕੱਟੀਆਂ ਜੀ ਤੇ ਇੱਕ ਸੂਣ ਵਾਲੀ ਬੱਕਰੀ ਤੇ ਇੱਕ ਪੱਠ ਤੇ ਆ 2 ਬੱਕਰੇ ਵਿਕਾਊ ਆ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਪਹੁੰਚਾ ਸਕੀਏ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ ਤੋਂ ਨਵੀਆਂ ਵੀਡੀਓ ਪਹੁੰਚਾ ਸਕੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.